ਇਹ ਮਸਲਾ ਹੋ ਗਏ ਮੇਰੀ ਭਤੀਜੀ ਦਾ ਪਹਿਲਾਂ ਮੇਰੇ ਭਰਾ ਨੂੰ ਗੁਰਦੁਆਰੇ ਸਾਹਿਬ ਵਾਲਿਆਂ ਨੇ ਕੁੱਟਿਆ ਮਾਰਿਆ ਇਹਦਾ ਮੂੰਹ ਕਾਲਾ ਕੀਤਾ ਤੇ ਮੂੰਹ ਕਾਲੇ ਤੋਂ ਬਾਅਦ 8-10 ਦਿਨ ਬਾਅਦ ਨੂੰ ਹਸਤੌੜ ਤੇ ਛੁੱਟੀ ਮਿਲੀ ਕਬੇੜੀ ਘਾਸੀ ਕਬੇਟੀ ਹੋਦੀ ਉਸੇ ਲੀਆਂ ਨੇ ਕੰਨੇ ਵੀ ਮਾਰੇ ਨੂੰ ਕੋਸਿਆ ਵੀ ਕਿ ਤੇਰੀ ਪਾਪਾ ਦਾ ਮੂੰਹ ਕਾਲਾ ਕਿਉਂ ਕੀਤਾ ਉਹ ਕਰਿਆ ਤੇ ਵੀ ਉਹਨੇ ਕਿ ਆ ਮੇਰੇ ਘਰ ਆਈ ਤਾਂ ਮੇਰੇ ਘਰ ਵੀ ਪੂਰਵੀ ਅੰਲੀ ਅੰਵੰਲੀ ਚ ਕੀ ਹੈ ਕਿ ਮੇਰੇ ਪਾਪਾ ਦਾ ਮੂੰਹ ਤੋੜਾ ਕਰਤਾ ਅਸੀਂ ਕਿਵੇਂ ਰਹਿਾਂਗੇ ਅਸੀਂ ਸਾਰਿਆਂ ਨੇ ਉਹਨੂੰ ਬੜੇ ਪਿਆਰ ਨਾਲ ਕਿਹਾ ਵੀ ਕੋਈ ਗੱਲ ਨਹੀਂ ਇਹਦਾ ਬਦਲਾ ਤਾਂ ਸ਼ਾਹਬਜ਼ਾਦ ਤੇ ਲੈਣਗੇ ਆਪਾਂ ਨਹੀਂ ਲੈ ਸਕਦੇ ਸ਼ਾਹਬਜ਼ਾਦ ਤੇ ਲੈਣਗੇ ਵੀ ਤੁਹਾਡਾ ਮਕਾਨ ਵਕਾ ਕੇ ਫੋਕੀ ਤੇ ਹੋਰ ਸਾਡੇ ਮਕਾਨ ਨੂੰ ਪਰ ਜੀ ਬੱਚੇ ਦੇ ਮਨ ਚ ਉਹੀ ਗੱਲ ਘੁੰਮਦੀ ਰਹੇ ਜਦੋਂ ਵੀ ਗੱਲ ਕਰਦੀ ਸੀ ਉਹਨੇ 3-4 ਦਿਨ ਤਾਂ ਰੋਟੀ ਨਹੀਂ ਖਾਈ ਪਾਣੀ ਵੀ ਨਹੀਂ ਪੀਤਾ ਇਕੋਈ ਗੱਲ ਖੁੰਜੀ ਸੀ ਕਿ ਮੇਰੇ ਪਾਪਾ ਦਾ ਮੂੰਹ ਕਾਲਾ ਕਰਦੀ ਸਮਾਜ ਚ ਕਿਵੇਂ ਵਿਚਰਾਂਗੇ ਕਿਵੇਂ ਲੋਕਾਂ ਦੇ ਮੂੰਹ ਲੱਗਣਗੇ ਪਰ ਸੀ ਉਹਨੂੰ ਬਹੁਤ ਸਮਝਾਇਆ ਪਰ ਉਹਨੇ 16 ਤਰੀਕ ਨੂੰ 12:30 ਵਜੇ ਇਹ ਪੁਆਇਜ਼ਨ ਲਈ ਪਤਾ ਨਹੀਂ ਧੀ ਨੇ ਉਹਨੂੰ ਲੈ ਕੇ ਦਿੱਤੀ ਕਿੱਥੋਂ ਲੈ ਕੇ ਆਈ ਗੋਲੀ ਪੈਣ ਦਾ ਕੋਈ ਇਹ ਜਾਂ ਉਹ ਗੱਲ ਜਿਹਨੇ ਉਹਨੂੰ ਦਿੱਤੀ ਉਹ ਬੱਚੇ ਨੂੰ ਚੀ ਅਸੀਂ ਜਦੋਂ ਉਹ ਉਲਟੀਆਂ ਕਰਦੀ ਸੀ ਜੀ ਮੈਨੂੰ ਫੋਨ ਕੀਤਾ ਵੀ ਇਦਾਂ ਕਰਕੇ ਨਹੀਂ ਦਵਾਈ ਕਿ ਅਸੀਂ ਸਰਕਾਰੀ ਹਸਪਤਾਲ ਚ ਲੈ ਕੇ ਗਏ ਉੱਥੇ 2-3 ਘੰਟੇ ਉਹਨਾਂ ਨੇ ਡ੍ਰਿਪ ਲਗਾਈ ਉਲਟੀਆਂ ਕਰਦੀ ਰਹੀ ਉਹ ਕਹਿੰਦੇ ਵੀ ਸ਼ੀਸ਼ੀ ਲੈ ਕੇ ਆਓ ਅਸੀਂ ਸ਼ੀਸ਼ੀ ਲੈ ਕੇ ਗਏ ਤਾਂ ਉਹ ਕਹਿੰਦੇ ਵੀ ਆਪਾਂ ਬੱਤੀ ਜਿ ਭੇਜ ਦੇ ਡਾਕਟਰ ਸਾਹਿਬ ਨਾਲ ਗਏ ਉੱਥੇ ਐਡਮਿਟ ਕਰਾਇਆ ਉਹਨਾਂ ਨੂੰ ਪਰ ਉੱਤੇ ਵੀ ਉਹ ਇੱਕੋ ਗੱਲ ਹੀ ਕਰਦੀ ਰਹੀ ਉਹਦੇ ਅੰਦਰ ਕੁਛ ਨਹੀਂ ਸੀ ਜਾਂਦਾ ਇੱਕ ਨਾੜੀyal ਪਾਣੀ ਜਾਂਦਾ ਸੀ ਤਾਂ ਉੱਤੇ ਵੀ ਉਹ ਇਹੀ ਕਹਿੰਦੀ ਰਹੀ ਕਿ ਮੇਰੇ ਪਾਪਾ ਦਾ ਮੂੰਹ ਕਾਲਾ ਹੋ ਗਿਆ ਸਮਾਜ ਚ ਕਿਵੇਂ ਵਿਚਰਾਉਂ ਅਸੀਂ ਇੱਥੇ ਕਿਵੇਂ ਰਹਾਂਗੇ ਫਤਿਹਗੜ ਸਾਹਿਬ ਗੱਲ ਚੱਲਦੀ ਰਹੀ ਜੀ 10 ਦਿਨਾਂ ਬਾਅਦ 26 ਤਰੀਕ ਨੂੰ ਉਹਨੇ ਡਿਸਚਾਰਜ ਹੋਣਾ ਸੀ ਮਤਲਬ ਉਹਦਾ 10 ਦਿਨ ਹੋ ਗਏ ਸੀ ਠੀਕ ਠਾਕ ਸੀ ਫਿਰ ਉਹ ਜਦੋਂ ਮਤਲਬ ਐਦਾਂ ਹੋਈ ਆ ਫਿਰ ਉਹਨੇ ਇਹੀ ਗੱਲ ਕਹੀ ਆ ਹਾਈ ਮੇਰੇ ਪਾਪਾ ਦਾ ਮੇਰੇ ਪਾਪਾ ਦਾ ਮੂੰਹ ਕਾਲਾ ਦਿੱਕਾ ਇਹ ਕਿਵੇਂ ਹੋਇਆ ਮੇਰੇ ਪਾਪਾ ਕਿਵੇਂ ਅਸੀਂ ਸਮਾਜ ਚ ਰਹਾਂਗੇ ਕਿਵੇਂ ਅਸੀਂ ਗਲੀ ਗੁਆਂ ਚ ਰਹਾਂਗੇ ਉਸ ਤੋਂ ਪਹਿਲਾਂ ਜੀ 4-5 ਦਿਨ ਬਾਅਦ ਇਹਦੀ ਇੱਕ ਪੋਰਸ ਬਿਆਨ ਵੀ ਲੱਗ ਕੇ ਆਈ ਆ ਪਰ ਮੈਂ ਵੀ ਉਸ ਟਾਈਮ ਉੱਥੇ ਸੀ ਇਹ ਮੇਰਾ ਭਰਾ ਏ ਇਹ ਵੀ ਅਨਪੜ੍ਹ ਹੈਗਾ ਇਹਨੂੰ ਕੁਝ ਨਹੀਂ 2-3 ਜਮਾਤਾਂ ਪੜਿਆ ਹੋਇਆ ਪਰ ਸਾਨੂੰ ਨਹੀਂ ਪੁਲਿਸ ਨੇ ਸਿਰ ਪਰ ਮੇਰੇ ਸਾਹਮਣੇ ਜੋ ਬਿਆਨ ਦਿੱਤੇ ਨੇ ਉਹਨੇ ਇਹੀ ਬਿਆਨ ਦਿੱਤੇ ਨੇ ਕਿ ਗੁਰਦੁਆਰਾ ਵਾਲਿਆਂ ਨੇ ਮੇਰੇ ਪਾਪਾ ਦੀ ਕਟਾਈ ਕੀਤੀ ਆ ਬਾਹ ਤੋੜੀ ਆ ਤੇ ਉਸ ਤੋਂ ਬਾਅਦ ਇਹਦਾ ਮੂੰਹ ਕਾਲਾ ਦਿੱਤਾ ਹੈ ਵੀ ਅਸੀਂ ਮੂੰਹ ਕਾਲੇ ਵਾਲੀ ਗੱਲ ਤਾਂ ਅਸੀਂ ਭੁੱਲ ਨਹੀਂ ਸਕਦੇ ਹਾਂ ਇਹਦੇ ਤੇ ਪਰਚਾ ਬੰਦਾ ਇੱਥੇ ਦਿੰਦੇ ਕਿਉਂ ਨਹੀਂ ਦਿੱਤਾ ਪਰਚਾ ਤੁਸੀਂ ਬੁਲਜ਼ਵਾਲਿਆਂ ਨੂੰ ਵੀ ਨਾਲ ਲਿਆ ਪੁਲਿਸ ਵਾਲਿਆਂ ਬਿਆਨ ਲੈਣ ਵੀ ਨਹੀਂ ਗਏ ਉੱਥੇ ਜਾ ਕੇ ਇਹ ਬਿਆਨ ਦੇ ਕਿਹਾ ਮੈਂ ਚਾਉੜੇ ਨਾਲ ਹੋਏ ਜਾ ਕੇ ਕੱਟੀ ਮੈਂ ਬਾਦੰਗਾ ਕੱਟੀ ਉਹ ਮੇਰੀ ਗਦਰ ਬਾਈ ਗਏ ਮੇਰੀ ਜਵਤਾਂਨ ਦੀ ਬਣਤੀ ਪਤੀ ਤਿੰਨ ਮਹੀਨੇ ਇੱਕ ਅੰਜਰ ਥੇ ਲਾਏ ਨੇ ਨੈਚਰ ਕਿਉਂ ਲਾਏ ਨੇ ਮੈਂ ਅੰਮਰਸਰ ਜਾਉਂ ਉੱਥੇ ਮੇੜੀ ਚੜੂੰਗਾ ਮਨ ਮੇਰੀ ਇੱਕ ਸੌ ਚਾਰ ਚਾਰ ਸਾਲ ਦੀ ਉਮਰ ਪੰਜ ਸਾਲ ਦੀ ਮੈਂ ਕੀ ਨਹੀਂ ਕਰਿਆ ਸਿੱਖਾ ਖਾਤਰ ਇਹਨੂੰ ਦੱਸ ਮੇਰੀ ਪੋਤੀ ਮਰ ਗਈ ਕੱਲੀ ਯਾਰ ਕਰਾਂ ਦੱਸ ਅਸਲੀ ਕੀ ਕਿਨੂੰ ਦੱਸਾਂ ਬਸ ਨੂੰ ਕੋਈ ਕਰ ਕਿਆ ਗੜੇ ਨਾ ਮੇਰੇ ਮੁੰਡੇ ਦੀ ਬਾਹ ਤੋੜਤੀ ਕੁੱਟਿਆ ਮਾਰਿਆ ਪੰਜ ਛੇ ਜਣਿਆਂ ਨੂੰ ਅੱਡੇ 'ਚੋਂ ਚੱਕ ਕੇ ਕਾਰ 'ਚ ਸੁੱਟ ਕੇ ਲਗਾਏ ਨੇ ਕਮਰੇ 'ਚ ਬੰਦ ਕਰਕੇ ਘੁੱਟਿਆ ਮੈਨੂੰ ਸਾਦੇ ਪਰਚਾ ਜ਼ਰਜ ਕਰੰਦੇ ਅਸੀਂ ਸਜਾਪੋ ਜੇ ਕੋਈ ਗਨਾਹਤੀ ਸਾਡੇ ਪੱਲੇ ਪਾਉਂਦੇ ਹੈ ਆ ਕਦਰ ਪੈ ਗਈ ਸਾਡੀ ਜੇ ਕੱਟੀ ਦੀ ਤੈਨੂੰ ਮੈਂ ਬਰਾਨਾ ਜੇ ਕੱਟੀਏ ਲੇਬੜੇ ਕਿਰਪਾ ਕਰ ਸੋਨਾ ਵੀ ਬਿਠੰਡੇ ਤਿੰਨ ਮੈਂ ਬਾਦਲਾਂ ਕੱਟੀ ਤੇ ਪਰੋਈ ਪਰ ਕੱਟੀ ਚੌੜੇ ਨਾ ਹੈ ਇਹ ਕਦਰ ਕਰੀਏ ਸਾਡ ਕਰਾਂਗੇ ਅਜੇ ਕਰਿਆ ਨਹੀਂ ਮੈਂ ਅੰਬਰ ਸਰ ਜਾਉਂ ਤੋ ਪਹਗੇ ਆ ਕੁੰਬਰ ਝੜ ਜਾ ਕੇ ਪੰਮਾ ਮਰ ਜਾਮਾ ਹੈ ਮੈਂ ਜ਼ਰੂਰ ਬੇੜੀ ਹਾਂ ਦੁੱਖ ਕਿਹੜੀ ਗੱਲ ਦਾ ਤੁਹਾਨੂੰ ਇੰਨੇ ਕਹਿੰਦੇ ਗਲਤੀ ਕੀਤੀ ਸੀ ਜੇ ਕੋਈ ਗਲਤੀ ਘੜੀ ਤੀਏ ਤਾਂ ਸਜ਼ਾ ਦਵਾਉਂਦੇ ਠੀਕ ਹੈ ਇਹ ਆਪੇ ਹੀ ਕਰਦਾ ਮੇਰੇ ਨਾਲ ਜੇ ਮੈਂ ਦੋ ਤਰੀਕ ਨੂੰ ਗੁਰਦੁਆਰਾ ਦਾ ਉਹ ਗਈ ਗੁਰਦੁਆਰਾ ਸਾਹਿਬ ਜਾ ਕੇ ਨਾਮ ਸਿਕਰ ਕਰੀ ਜੀ ਲੰਗਰ ਦੀ ਦੋ ਘੰਟੇ ਸੇਵਾ ਕਰੀ ਜੀ 2 ਤਰੀਕ ਨੂੰ ਮੇਰੇ ਨਾਲ ਕੋਈ ਗੱਲ ਨਹੀਂ ਹੋਈ 3 ਤਰੀਕ ਨੂੰ 11 ਵਜੇ ਮੈਨੂੰ ਅੱਡੇ ਤੋਂ ਮੇਰੇ ਫਰਸਟ ਸਟੈਂਡ ਤੋਂ ਚੱਕਿਆ ਇਹਨਾਂ ਦੀ ਗੱਡੀ ਆਈ 5-6 ਬੰਦੇ ਆਏ ਵਿੱਚ ਥੱਪੜ ਥੋੜ ਕਰਕੇ ਜੀ ਮੈਨੂੰ ਗੱਡੀ 'ਚ ਚੱਕ ਕੇ ਲੈ ਗਏ। ਜਦੋਂ ਮੈਂ ਮੈਨੇਜਰ ਤੇ ਕੰਮਰੇ 'ਚ ਲੈ ਕੇ ਗਏ ਜੀ ਉੱਥੇ 3-4 ਬੰਦੇ ਡੰਡਿਆਂ ਵਾਲੇ ਦੀ ਇਹਨਾਂ ਕੋਲ। ਇਹਨਾਂ ਨੇ ਕਿਸੇ ਨੇ ਵੀ ਨਹੀਂ ਸੁਣੀ ਮੇਰੀ ਮੈਨੇਜਰ ਨੇ ਵੀ ਨਹੀਂ ਸੁਣੀ ਹੈ ਕਿ ਮੈਂ ਪੁੱਛੀ ਜਾਣਾ ਵੀ ਕੀ ਗੱਲ ਆ ਮੈਨੂੰ ਗੱਲ ਤਾਂ ਦੱਸੋ ਕਿ ਕਾਹਦੇ ਪਿੱਛੇ ਮੈਨੂੰ ਚੱਕ ਕੇ ਲੈ ਆਏ ਔ ਕਾਹਦੇ ਪਿੱਛੇ ਮੈਨੂੰ ਕੁੱਟ ਮਾਰ ਗੋਈ ਹੈ ਜੀ। ਪਰ ਮੈਨੂੰ ਕਿਸੇ ਨੇ ਕੁਝ ਨਹੀਂ ਦੱਸਿਆ ਮੈਨੇਜਰ ਵੀ ਮੇਰੀਆਂ ਬਾਹਾਂ ਤੇ ਚੜਿਆ ਜੀ ਤੇ ਸੇਹ ਗੋਲੀਦਾਰ ਵਾਰ-ਵਾਰ ਜਰੂਰ ਪਿਆਦੀ ਇਹਨਾਂ ਦੇ ਅੰਦਰ ਮੈਨੇਜਰ ਦੇ ਦਫ਼ਤਰ 'ਚ ਸਭ ਇੱਕ ਪਰਿਵਾਰ ਨੇ ਕੱਲ ਪ੍ਰੈਸ ਕਾਨਫਰੰਸ ਕਰਕੇ ਦੋਸ਼ ਲਗਾਏ ਨੇ ਤੁਹਾਡੇ ਤੇ ਵੀ ਸਾਡੇ ਨਾਮ ਮਾਰਕਟਾਈ ਕੀਤੀ ਗਈ ਆ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਮੈਨੇਜਰ ਵੱਲੋਂ ਕੀ ਕਹਿਣਾ ਚਾਹੋਗੇ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਨਤੀ ਹੈ ਸਨائم 2 ਸਤੰਬਰ 2025 ਨੂੰ ਗੁਰੂ ਗ੍ਰੰਥ ਸਾਹਿਬ ਉਵਿਸ਼ਵ ਯੂਨੀਵਰਸਿਟੀ ਵਿੱਚ ਇੱਕ ਕੈਂਪ ਲੱਗਾ ਸੀ ਐਨਐਸਐਸ ਦਾ ਜਿੰਨਾ ਵਿੱਚ ਅਦਰ ਸਟੇਟ ਤੋਂ ਬੱਚੇ ਕਾਫੀ ਲੜਕੀਆਂ ਆਈਆਂ ਇਹ ਸੀ ਉਹਨਾਂ ਦੀ ਰਾਜ ਸਦਾ ਪ੍ਰਬੰਧ ਜਿਹੜਾ ਗੁਰਦਰਾ ਫਤਿਹਗੜ੍ਹ ਸਾਹਿਬ ਦੇ ਮਾਤਾ ਗੁਜਰਮਾਂ ਨੇ ਰੱਖਿਆ ਜਾਂਦਾ ਸੀ। ਅਤੈਂ ਤ੍ਰਿਕ ਨੂੰ ਅਸੀਂ ਹਰਪ੍ਰਿੰਤਤਾ ਵਾਸਤੇ ਹਰਦਾਸ ਬੇਨਤੀ ਕਰਕੇ ਇੱਥੇ ਆਏ ਤਾਂ ਮੇਰੇ ਦਫ਼ਤਰ ਦੇ ਬਾਹਰ ਕਾਫੀ ਹਜੂਮ ਇਕੱਠਾ ਹੋਇਆ ਸੀ। ਕਿਸੇ ਵਿਅਕਤੀ ਨੂੰ ਲੋਕਾਂ ਨੇ ਫੜਿਆ ਸੀ ਦੀ ਮਾਰਕੁੱਟ ਕਰ ਰਹੇ ਸੀ। ਅਸੀਂ ਉਹ ਉਹਨੂੰ ਛੁਡਾ ਕੇ ਆਪਣੇ ਦਫ਼ਤਰ ਲਿਆਂਦਾ। ਉਹਨਾਂ ਲੜਕੀਆਂ ਨੇ ਸਾਨੂੰ ਇਹ ਕਿਹਾ ਇਹ ਐਸ ਬੰਦੇ ਨੇ ਤੁਹਾਡਾ ਮੁਲਾਜ਼ਮ ਆ ਸਾਡਾ ਛੇਡ ਛੜ ਕੀਤੀ ਆ ਜਦੋਂ ਚੈੱਕ ਕੀਤਾ ਉਹ ਸਾਡਾ ਮੁਲਾਜ਼ਮ ਨਹੀਂ ਸੀ ਉਹ ਸ਼ਹਿਰ ਦਾ ਕੋਈ ਇਥੋਂ ਦਾ ਟੈਂਪੂ ਚਾਲਕ ਸੀ ਤੇ ਉਹਦਾ ਨਾਮ ਸ਼ਾਇਦ ਅ ਨਿਹਾਲ ਸਿੰਘ ਦਾ ਸੀ ਉਹ ਬੰਦੇ ਨੂੰ ਫੜ ਕੇ ਸੀ ਉਥੋਂ ਮਤਲਬ ਇਥੋਂ ਪਿੱਛੋਂ ਦੀ ਲਿ ਜਾ ਕੇ ਪੁਲਿਸ ਨੂੰ ਕਾਲ ਕਰਕੇ ਪੁਸਤ ਦੇ ਬਿਆਨ ਕਰਤਾ ਉਸੇ ਸੇਮ ਦਿਨ ਤੇ ਪੁਲਿਸ ਨੇ ਜਿਹੜੀ ਆ ਉਹ ਡੀਡੀਆਰ ਦਰਜ ਕੀਤੀ ਜਿਹਦਾ ਨੰਬਰ 45 ਆ ਉਹ ਡੀਡੀਆਰ ਵੀ ਗੁਰਦਾਸ ਸਾਹਿਬ ਵੱਲੋਂ ਨਹੀਂ ਬਲਕਿ ਗੁਰੂਗ੍ਰੰਥ ਸਾਹਿਬ ਵਿਸ਼ਵ ਯੂਨੀਵਰਸਿਟੀ ਦੇ ਅਧਿਆਪਕ ਤੇ ਵਿਦਿਆਰਥੀਆਂ ਵੱਲੋਂ ਇੱਕ ਨਹੀਂ ਤਿੰਨ ਬੱਚਿਆਂ ਨਾਲ ਨਸ਼ੀਟਸ਼ੜ ਕੀਤੀ ਹੈ। ਇਹ ਉਸੇ ਬੇਇੱਜ਼ਤੀ ਦੇ ਖਿਲਾਫ ਜਿਹੜੀ ਜਿਹੜੀ ਅਰਜ਼ੀ ਕਰਕੇ 6:44 ਮਿੰਟ ਦਾ ਡੀਡੀਆਰ ਅਰਜੋਈ ਆ ਉਹਨੂੰ ਪੁਲਿਸ ਨੇ ਅਰੈਸਟ ਕੀਤਾ। ਪਤਾ ਲੱਗਿਆ ਵੀ ਅਗਲੇ ਦਿਨ ਉਹਨੂੰ ਜ਼ਮਾਨਤ ਤੇ ਛਡਾਇਆ ਗਿਆ। ਮੇਰੇ ਵੱਲੋਂ ਜਾਂ ਮੇਰੇ ਕਿਸੇ ਸਟਾਫ ਵੱਲੋਂ ਉਹਦੇ ਨਾਲ ਕੋਈ ਕੁੱਟਮਾਰ ਨਹੀਂ ਕੀਤੀ ਗਈ। ਅਸੀਂ ਬਲਕਿ ਹਜੂਮ ਤੋਂ ਛਡਵਾ ਕੇ ਉਹਨੂੰ ਜਿਹੜਾ ਪੁਲਿਸ ਦੇ ਵਾਲੇ ਕੀਤਾ। ਇਹ ਜਿਹੜਾ ਪੁਲਿਸ ਨੂੰ ਫੋਨ ਤੋਂ ਸੀ ਕੀਤਾ ਸੀ ਉਦੋਂ ਫਿਰ ਹਾਂਜੀ ਪੁਲਿਸ ਨੂੰ ਅ ਤੇ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਕੀ ਕਾਰਨ ਰਹੇ ਵੀ ਤੁਸੀਂ ਆਪਣਾ ਕੋਈ ਬਿਆਨ ਨਹੀਂ ਪੇਸ਼ ਕੀਤਾ ਦੇਖੋ ਉਹਦੇ ਵਿੱਚ ਨਾ ਕਾਫੀ ਸਾਰੀਆਂ ਲੜਕੀਆਂ ਨਾਲ ਹੋਣ ਨੇ ਜਿੰਨਾਂ ਦੀ ਦਿੱਤ ਮੇਰੇ ਕੋਲ ਮਿਲੂਗਾ ਆ ਦੋ ਤਿੰਨ ਲੜਕੇ ਲੈ ਕੇ ਮਿਲੂਗਾ ਅਸੀਂ ਸੋਚਾ ਵੀ ਬੱਚੀਆਂ ਨੇ ਨੌਜਵਨ ਬੱਚੀਆਂ ਇਹਨਾਂ ਦੀ ਜਿਹੜੀ ਆ ਨੂੰ ਨੁਖਣਾ ਹਾਇ ਗੁਪਤ ਰੱਖਣਾ ਜ਼ਰੂਰੀ ਆ ਕਿਉਂਕਿ ਕਈ ਪਰਿਵਾਰਾਂ ਵਿੱਚ ਇਸ ਤਰ੍ਹਾਂ ਹੁੰਦਾ ਵੀ ਜਦੋਂ ਬੱਚਿਆਂ ਨਾਲ ਇਦਾਂ ਦੀ ਗੱਲ ਹੁੰਦੀ ਹੈ ਤੇ ਉਹ ਬੱਚੇ ਨੂੰ ਕਾਲਜ ਜਾਂ ਸਕੂਲ ਤੋਂ ਹਟਾ ਦਿੰਦੇ ਨੇ ਉਹਨਾਂ ਵਿੱਚ ਚਾਰ ਪੰਜ ਦੀ ਮੁਸਲਮਾਨ ਬੱਚੀਆਂ ਹੋਈ ਸੀ ਜਿਹੜੀਆਂ ਸਾਨੂੰ ਇਹ ਕਦੇ ਅੰਕਲ ਗੱਲ ਜ਼ਾਹਰ ਨਾ ਹੋਵੇ ਵੀ ਜ਼ਾਹਰ ਹੋ ਗਈ ਕਿ ਸਾਨੂੰ ਜਿਹੜੇ ਸਾਡੇ ਪੇਰੈਂਟ ਜਿਹੜੇ ਆ ਉਹ ਛਡਾ ਲੈਣਗੇ ਫਿਰ ਸਕੂਲ ਤੋਂ ਹਟਾ ਦੇਣਗੇ ਇਸ ਕਰਕੇ ਅਸੀਂ ਉਹ ਗੱਪ ਰੱਖੀ ਆ ਮੇਰੇ ਕੋਲ ਜੇ ਬੱਚਿਆਂ ਸੁਨੇਹਤ ਮੋਬਾਈਲ ਨੰਬਰ ਬੱਚਿਆਂ ਦੇ ਸਾਈਨ ਇਹ ਹੀ ਜਿਹੇ ਲਿਖਤੇ ਆ ਉਹ ਥਾਣੇ ਦਿੱਤੀ ਗਈ ਆ ਇਹ ਮੇਰੇ ਕੋਲ ਡੀਡੀਆਰ ਦੀ ਕਾਪੀ ਆ ਜਿਹੜੀ ਉਹਦੇ ਖਿਲਾਫ ਡੀਆਰ ਦਰਜ ਹੋਈ ਆ ਇਹ ਮੇਰੇ ਕੋਲ ਕਾਪੀ ਆ ਜਿਹਦੀ ਗੁਰੂਗ੍ਰਾਮ ਸਾਹਿਬ ਵਡ ਯੂਨੀਵਰਸਿਟੀ ਨੇ ਜਿਹੜਾ ਉਹਨਾਂ ਦੇ ਖਿਲਾਫ ਕੀਤੀ ਆ ਜਿਹੜਾ ਉਹ ਕਹਿ ਰਹੇ ਆ ਵੀ ਉਹ ਬੰਦਾ ਆ ਉਹ ਬੰਦਾ ਇਹ ਘਟਨਾ ਵਾਪਰੀ ਆ ਤਤ ਤਰੀ ਯੂਨੀ 9 10 ਤਰੀਕ ਨੂੰ ਬੰਦਾ ਹੌਸਪੀਟਲ ਐਡਮਿਟ ਹੁੰਦਾ ਚੰਗਾ ਫੜਾ ਉਸ ਤੋਂ ਬਾਅਦ ਕੋਈ ਬੈਡ ਐਲੀਮੈਂਟਸ ਨਾਲ ਰਲ ਕੇ ਉਸ ਬੰਦੇ ਦੀ ਲਾ ਬਾਹ ਤੋੜ ਕੇ ਜਾਂ ਲਾ ਤੋੜ ਕੇ ਜੋ ਵੀ ਸੱਟ ਲਾ ਕੇ ਉਥੇ ਡਰਾਮਾ ਕੀਤਾ ਜਾਂਦਾ ਵੀ ਅਸੀਂ ਉਹ ਲਾਤਾਂ ਮਾਂ ਤੋੜੀ ਹੈ ਜੇ ਉਹ ਦੋ ਤਰੀਕ ਨੂੰ ਇੱਥੋਂ ਗਿਆ ਬੰਦਾ ਤੈਨੂੰ ਥਾਣੀ ਰਸ਼ ਕੀਤਾ ਚਾਰ ਨੂੰ ਵੇਲ ਹੋਈ ਆ ਇਹਦੇ ਮਨ ਬੰਦਾ ਠੀਕ ਠਾਕ ਸੀ 6 ਸੱਦਨਾਬਦ ਕੀ ਹੋਇਆ ਸੱਦਨਾਬਦ ਨੂੰ ਪ੍ਰੈਸ ਕਾਨਫਰੈਂਸ ਕਰ ਰਿਹਾ ਵੀ ਮੈਨੂੰ ਉਹਨਾਂ ਫੜ ਕੇ ਕੁੱਟਿਆ ਗਿਆ ਜਿਹੜੇ ਬੰਦੇ ਪ੍ਰੈਸ ਕਾਨਫਰੈਂਸ ਕਰ ਰਹੇ ਆ ਜਾਂ ਕਰਵਾ ਰਹੇ ਆ ਉਹਨਾਂ ਨੂੰ ਸਾਰਿਆਂ ਨੂੰ ਪਤਾ ਨਿਹਾਲ ਸਿੰਘ ਦਾ ਕੀ ਕੈਰੇਕਟਰ ਆ ਉਹਦੇ ਬਾਰੇ ਵਿੱਚ ਮੈਂ ਆਪ ਜੀ ਨੂੰ ਥੋੜਾ ਜਿਆਦਾ ਜਾਨਣਾ ਪਾਦਾ ਇਹ ਨਿਹਾਲ ਸਿੰਘ ਦਾ ਕਰੈਕਟਰ ਆ ਐ ਤੂੰ ਦੱਸ ਨਾ ਤੂੰ ਚੰਗਾ ਬੰਦਾ ਜੀ ਹੁਣ ਤੇਰੀ ਹਾਲਾਤ ਦੇਖਾ ਕੇ ਨਹੀਂ ਮੈਂ ਚੰਗਾ ਨਹੀਂ ਇਹ ਆਪਣੇ ਆਪਰੇ بابا ਬੰਦਾ ਸਿੰਘ ਸ਼ਰਾਬੀ ਹੋਇਆ ਬੰਦਾ بابا ਬੰਦਾ ਸਿੰਘ ਮੁਹੱਦਰ ਕਹਿ ਰਿਹਾ ਇਹਦਾ ਕੀ ਰੱਟ ਹੈ ਜਿਹੜੀ ਭੈਣ ਮੇਰੇ ਤੇ ਇਲਜ਼ਾਮ ਲਾ ਰਹੀ ਆ ਉਹਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਜਿੰਨਾ ਤੂੰ ਮੇਰੇ 'ਤੇ ਇਲਜ਼ਾਮ ਲਾਉਣ ਦੀ ਕੋਸ਼ਿਸ਼ ਕਰਦੀ ਆ ਜੇ ਕੋਸ਼ਿਸ਼ ਕਰਕੇ ਆਪਦੇ ਭਰਾ ਨੂੰ ਸੁਧਾਰਨੇ ਦੀ ਸ਼ਾਇਦ ਉਹ ਚੰਗਾ ਇਨਸਾਨ ਬਣ ਜਾਂਦਾ ਮੂੰਹ ਕਾਲਾ ਕਰਨ ਦੀ ਗੱਲ ਕੀਤੀ ਗਈ ਆ ਵੀ ਮੂੰਹ ਕਾਲਾ ਕਰਨ ਕਰਕੇ ਉਹਨਾਂ ਦੀ ਬੇਟੀ ਨੇ ਸੁਸਾਇਡ ਕਰ ਲਈ ਹਾਂਜੀ ਉਹਦਾ ਵੀ ਉਹ ਦੋਸ਼ ਤੁਹਾਡੇ ਤੇ ਮੜ ਰਹੇ ਨੇ ਉਹਦੇ ਬਾਰੇ ਕੋਈ ਕਹਿਣਾ ਚਾਹੋਗੇ ਤੁਸੀਂ ਬਿਲਕੁਲ ਝੂਠ ਆ ਕਿਸੇ ਨੇ ਮੂੰਹ ਕਾਲਾ ਨਹੀਂ ਕੀਤਾ ਕਿਸੇ ਨੇ ਕੁਝ ਨਹੀਂ ਕੀਤਾ ਜੇ ਮੂਕ ਕਾਲਾ ਕੀਤਾ ਤੇ ਪਰਸ ਨੇ ਰਿਪੋਰਟ ਦਰਜ ਨਹੀਂ ਕਰਨੀ ਸੀ ਦੂਜੀ ਗੱਲ ਇੱਕ ਨੌਜਵਾਨ ਬੱਚੀ ਬੱਚੀ ਦੀ ਮੌਤ ਦਾ ਮੈਨੂੰ ਅਹਿਸਾਸ ਆ ਇੱਕ ਨੌਜਵਾਨ ਬੱਚੀ ਜਿਹੜੀ ਆ ਉਸ ਤੋਂ ਉਸ ਘਟਨਾ ਤੋਂ 18 20 ਦਿਨ ਬਾਅਦ ਕਿਸੇ ਹੋਰ ਕਰਕੇ ਸੁਸਾਇਡ ਕਰਦੀ ਆ ਇਹ ਵੀ ਹੋ ਸਕਦਾ ਵੀ ਬੱਚੀ ਨੇ ਸੁਸਾਇਡ ਤਾਂ ਕੀਤਾ ਉਹਨੂੰ ਪਤਾ ਲੱਗਿਆ ਵੀ ਮੈਂ ਤਾਂ ਵਿਆਹ ਦੇ ਕਾਬਿਲ ਆ ਐਨੇ ਸਾਲ ਦੀ ਉਮਰ ਹੋ ਗਈ ਤੇ ਮੇਰਾ ਪਿਓ ਆ ਕਰਤੂਤਤਾ ਕਰਦਾ ਫਿਰਦਾ ਕਿਸੇ ਵੀ ਨੌਜਵਾਨ ਬੱਚੀ ਦਾ ਬਾਪ ਜਦੋਂ ਇਹੋ ਜਿਹਾ ਕਰਤਾ ਕਰਦਾ ਲੋਕਾਂ ਦੇ ਧੀਆਂ ਨੂੰ ਛੇੜਨ ਦਾ ਤਾਂ ਬੱਚੇ ਕਦੋਂ ਬਰਦਾਸ਼ਤ ਕਰਦੇ ਸਕੂਲ ਕਾਲਜ ਪੜ੍ਹਦੇ ਬੱਚੀ ਨੂੰ ਵੀ ਜਿਹੜਿਆ ਆਸੇ ਪਾਸੇ ਦੇ ਸਟੂਡੈਂਟ ਉਹਦੇ ਦੋਸਤ ਜਿਹੜਿਆ ਉਹ ਮਖ ਮਜ਼ਾਕ ਕਰਦੇ ਵੀ ਤੇਰਾ ਪਿਓ ਕਰਤੂਤਾਂ ਕਰਦਾ ਇਹ ਵੀ ਕਾਰਨ ਹੋ ਸਕਦਾ ਪਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਮਾਨਯੋਗ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਕਿਸੇ ਨਿਰਪੱਖ ਅਧਿਕਾਰੀ ਨੂੰ ਡੁਲਾਕੇ ਦੀ ਜਾਂਚ ਕੀਤੀ ਜਾਵੇ ਦੁੱਧਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ ਸਾਰਾ ਕੁਝ ਸਪਸ਼ਟ ਹੋ ਜਾਏਗਾ ਇਸ ਸਬੰਧ ਵਿੱਚ ਤੁਹਾਡੇ ਦੇ ਜਿਹੜੇ ਦੋਸ਼ ਲੱਗ ਰਹੇ ਨੇ ਇਸ ਸਬੰਧ ਵਿੱਚ ਤੁਸੀਂ ਕਿਸੇ ਅਧਿਕਾਰੀ ਨੂੰ ਮਿਲੋਗੇ ਜਾਂ ਪੁਲਿਸ ਕੋਲ ਖੁਦ ਆਪਣੇ ਵੱਲੋਂ ਵੀ ਕੋਈ ਕੰਪਲੇਨਟ ਕਰੋਗੇ ਮੈਂ ਆਪ ਖੁਦ ਇਹ ਵਿਧ ਸਮੂਤਾ ਦੇ ਮਾਨ ਉਹਨਾਂ ਨੂੰ ਸਾਰੇ ਸਬੂਤ ਪੇਸ਼ ਕਰਾਂਗਾ ਔਰ ਉਹਨਾਂ ਨੂੰ ਬੇਨਤੀ ਕਰਾਂਗਾ ਵੀ ਇਹਦੀ ਨਿਰਪੱਖ ਜਾਂਚ ਕਰਵਾਇਆ ਜਾਵੇ